P eighteen news ਦੇਖ ਰਹੇ ਹੋ ਤੁਸੀਂ, ਮੈਂ ਹਾਂ ਤਮੰਨਾ ਬੇਦੀ। ਹੜ੍ਹਾਂ ਤੋਂ ਬਾਅਦ ਕਿਸਾਨਾਂ ਦੇ ਲਈ ਹੁਣ ਵੱਡੀ ਸਮੱਸਿਆ ਰੇਤ ਬਣ ਚੁੱਕੀ ਹੈ, ਜੋ ਕਿ ਖੇਤਾਂ ਦੇ ਵਿੱਚ ਕਈ ਕਈ ਫੁੱਟ ਚੜ੍ਹ ਚੁੱਕੀ ਹੈ। ਦੱਸ ਦਈਏ ਕਿ ਪਿੰਡ ਵਾਸੀਆਂ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਇਸ ਮੌਕੇ ਕਾਰ ਸੇਵਾ ਸਰਹਾਲੀ ਸਾਹਿਬ ਸੰਤ ਬਾਬਾ ਤਾਰਾ ਸਿੰਘ, ਚਰਨ ਸੇਵਕ ਸੰਤ ਬਾਬਾ ਕੋਲਾ ਸਿੰਘ, ਮੁੱਖ ਸੇਵਾਦਾਰ ਬਾਬਾ ਗੁਰਨਾਮ ਸਿੰਘ ਮਹਿੰਗਾਪੁਰ ਵਾਲੇ ਯੂਪੀ ਵੱਲੋਂ ਹੜ੍ਹ ਪੀੜਤਾਂ ਦੇ ਲਈ ਪੈਲੀਆਂ ਪੱਧਰੀਆਂ ਕਰਨ ਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। P eighteen news ਦੀ ਟੀਮ ਡੇਰਾ ਬਾਬਾ ਨਾਨਕ ਪਹੁੰਚੀ, ਜਿੱਥੇ ਕਿ ਸਾਡੇ ਰਿਪੋਰਟਰ ਦੇ ਵੱਲੋਂ ਇਹ ਸੇਵਾ ਸੰਬੰਧੀ ਗੱਲਬਾਤ ਕੀਤੀ ਗਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ P eighteen news, ਮੈਂ ਹਾਂ ਬਲਰਾਜ ਸਿੰਘ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਧੁੱਸੀ ਬੰਨ੍ਹ ਦੇ ਕੋਲ, ਜਿੱਥੇ ਕਾਫੀ ਵੱਡੇ ਪੱਧਰ ਤੇ ਫਲੱਡ ਆਉਣ ਦੇ ਨਾਲ ਰੇਤ ਜਿਹੜੀ ਖੇਤਾਂ ਦੇ ਵਿੱਚ ਚੜ੍ਹ ਚੁੱਕੀ ਆ। ਪਰ ਉੱਥੇ ਵੇਖਿਆ ਜਾਵੇ ਤਾਂ ਸੰਤ ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ ਵਾਲੇ ਸੱਚਖੰਡ ਵਾਸੀ, ਉਹਨਾਂ ਵੱਲੋਂ ਉਹਨਾਂ ਦੇ ਸ- ਮੁੱਖ ਸੇਵਾਦਾਰ ਸੰਤ ਮਹਾਂਪੁਰਸ਼, ਉਹਨਾਂ ਵੱਲੋਂ ਜਿਹੜੀਆਂ ਸੇਵਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਪਿੰਡ ਵਾਸੀਆਂ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਦੀਆਂ ਜ਼ਮੀਨਾਂ ਹੈਗੀਆਂ, ਪਰ ਅ, ਸਭ ਤੋਂ ਪਹਿਲਾਂ ਉਹ ਮਹਾਂਪੁਰਸ਼ਾਂ ਨਾਲ, ਉਹਨਾਂ ਦੇ ਸੇਵਾਦਾਰਾਂ ਨਾਲ ਗੱਲ ਕਰਕੇ ਜਾਣਾਂਗੇ ਕਿ ਕਿੰਨੀ ਕੁ ਕਿੰਨੇ ਦਿਨ ਤੋਂ ਨਿਰੰਤਰ ਜਿਹੜੀ ਉਹਨਾਂ ਦੀ ਸੇਵਾ ਚਾਲੂ ਆ, ਜਾਂ ਸਰਕਾਰ ਕਰਾ ਰਹੀ ਕਿ ਕਾਰ ਸੇਵਾ ਵਾਲੇ ਮਹਾਂਪੁਰਸ਼ ਕਰਵਾ ਰਹੇ। ਮੈਂ ਉਹਨਾਂ ਨਾਲ ਗੱਲਬਾਤ, ਕੈਮਰਾਮੈਨ ਨੂੰ ਕਹੂੰਗਾ ਜਿਹੜੀਆਂ ਤਸਵੀਰਾਂ ਇੱਕ ਵਾਰੀ ਸਾਰੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਜਿੰਨੇ ਕੁ ਲੋਕ, ਕਾਫੀ ਪਿੰਡ ਵਾਸੀ ਵੀ ਕ- ਮੌਜੂਦ ਨੇ, ਅ, ਜਿਹੜੇ ਟਰੈਕਟਰ ਲੈ ਕੇ ਆਏ ਵੀਰ, ਔਰ ਵੇਖਿਆ ਜਾਵੇ ਤਾਂ ਹੋਰ ਦੂਰਾਂ ਤੋਂ ਵੀ ਆਏ ਨੇ, ਯੂਪੀ ਤੋਂ ਵੀ ਸੰਗਤਾਂ ਜਿਹੜੀਆਂ ਇੱਥੇ ਸੇਵਾ ਕਰਨ ਵਾਸਤੇ ਪਹੁੰਚੀਆਂ ਹੈਗੀਆਂ ਨੇ। ਮੇਰੇ ਨਾਲ ਇਸ ਟਾਈਮ ਮੌਜੂਦ ਨੇ ਬਾਬਾ ਰੇਸ਼ਮ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਜਿਹੜੇ ਉਹਨਾਂ ਦੇ ਮੁੱਖ ਸੇਵਾਦਾਰ ਨੇ, ਜਿਹੜੇ ਜਿਨ੍ਹਾਂ ਦੀ ਰੇਖ ਦੇਖ ਹੇਠ ਜਿਹੜੀਆਂ ਸੇਵਾਵਾਂ ਚੱਲਦੀਆਂ ਅ, ਨਜ਼ਰ ਆ ਰਹੀਆਂ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕੀ ਨਾਮ ਆ ਜੀ?
ਫਤਿਹ। ਰੇਸ਼ਮ ਸਿੰਘ ਜੀ।
ਬਾਬਾ ਜੀ, ਜਿਹੜੀਆਂ ਸੇਵਾਵਾਂ ਚੱਲ ਰਹੀਆਂ ਕਿੰਨੇ ਦਿਨ ਤੋਂ ਚੱਲ ਰਹੀਆਂ ਜੀ?
ਤੇ ਚਾਰ ਦਿਨ ਤੋਂ ਜੀ।
ਕਿਹੜੀ ਸੰਪਰਦਾ ਵੱਲੋਂ ਚੱਲ ਰਹੀਆਂ?
ਕਾਰ ਸੇਵਾ ਸਰਹਾਲੀ ਸਾਹਿਬ ਦੇ ਵੱਲੋਂ ਚੱਲ ਰਹੀ ਜੀ। ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ, ਮੌਜੂਦਾ ਮੁਖੀ ਸੰਤ ਬਾਬਾ ਕੋਲਾ ਸਿੰਘ ਜੀ, ਮੁੱਖ ਸੇਵਾਦਾਰ ਸੰਤ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲਿਆਂ ਵੱਲੋਂ ਚੱਲ ਰਹੀਆਂ ਜੀ, ਸੰਗਤਾਂ ਦੇ ਸਹਿਯੋਗ ਦੇ ਨਾਲ।
ਕਿੰਨੀਆਂ ਕੁ ਹੋਰ ਵੀ ਜਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਅਹ, ਚੱਲਦੀਆਂ ਨਜ਼ਰ ਆ ਰਹੀਆਂ ਹੁਣ?
ਪੰਜ ਕੁ ਬੰਨ ਤਕਰੀਬਨ ਮਹਾਂਪੁਰਖ ਬੰਨ ਰਹੇ ਆ ਜੀ ਹੋਰ ਵੀ ਇਲਾਕਿਆਂ 'ਚ।
ਇਸ ਜਗ੍ਹਾ ਕਿਹੜੀ ਜਗ੍ਹਾ ਆ, ਕਿਹੜੇ ਪਿੰਡ ਦੀ ਜਗ੍ਹਾ ਹੈਗੀ ਆ, ਕਿੱਥੋਂ ਦੀ ਆ, ਕਿਹੜੇ ਡਿਸਟ੍ਰਿਕਟ 'ਚ ਪੈਂਦੀ ਹੈ, ਕਲੀਅਰ ਕਰ ਦਿਓ।
ਇਹ ਪਿੰਡ ਗੁਰਚੱਕ ਆ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਆ ਜੀ।
ਹਾਂਜੀ। ਇਹ ਕਿੰਨੀ ਕੁ ਜ਼ਮੀਨ ਹੈ ਜਿਹ 'ਚ ਰੇਤ ਪਈ ਹੈਗੀ ਆ ਇਸ ਟਾਈਮ?
ਇਹ ਵੀਹ ਕਿੱਲਿਆਂ ਦਾ ਟਾਕਾ ਜੀ, ਜਿਹੜੀ ਆਪਣੇ ਕੋਲ ਸੇਵਾ ਆਈ ਆ। ਸੋ ਰਾਵੀ ਤੋਂ ਪਾਰ ਆ ਪਾਕਿਸਤਾਨ ਦੇ ਨਾਲ, ਤੇ ਵੀਹ ਕਿੱਲਿਆਂ ਦੇ ਟੱਕ ਦੇ ਵਿੱਚ ਸੇਵਾ ਆਰੰਭ ਹੋਈ ਆ। ਦਸ ਕਿੱਲੇ ਤਕਰੀਬਨ ਪੱਧਰੇ ਹੋ ਚੁੱਕੇ ਆ, ਦਸ ਕੁ ਹੋਰ ਰਹਿ ਗਏ ਨੇ।
ਦਸ ਕੁ ਰਹਿ ਗਏ ਨੇ।
ਹਾਂਜੀ।
ਕਿੰਨੇ ਕਿੰਨੇ ਫੁੱਟ ਰੇਤ ਪਈ ਹੈਗੀ ਹੈ ਜੇ ਗੱਲ ਕਰੀਏ ਹੁਣ ਦੀ?
ਤੇ ਕਿਤੇ ਕਿਤੇ ਤਿੰਨ ਫੁੱਟ, ਚਾਰ ਫੁੱਟ, ਕਿਤੇ ਡੂੰਘੇ ਥਾਂ ਪੰਜ ਪੰਜ ਫੁੱਟ ਵੀ ਰੇਤ ਹੈਗੀ ਆ ਜੀ।
ਵੇਖਿਆ ਜਾਵੇ ਕਿ ਇੱਕ ਤਾਂ ਇੱਕ ਨਾਅਰਾ ਵੀ ਦਿੱਤਾ ਹੈਗਾ ਸਰਕਾਰ ਨੇ, ਮੇਰੇ ਖੇਤ ਮੇਰੀ ਰੇਤ, ਪਰ ਇੱਥੇ ਤੁਹਾਡੇ ਵੱਲੋਂ ਸੇਵਾਵਾਂ ਕੀਤੀਆਂ ਜਿਹੜੀਆਂ ਕਿ ਰੇਤ ਚੱਕੀ ਵੀ ਜਾ ਰਹੀ ਹੈ, ਕੋਈ ਰੇਤ ਨੂੰ ਬੰਨ ਦੇ ਨਾਲ ਲਾਇਆ ਜਾਂਦਾ, ਇਹ ਕਲੀਅਰ ਕਰ ਦਿਓ।
ਨਹੀਂ ਜੀ, ਕਿਤੇ ਵੀ ਨਹੀਂ ਰੇਤ ਕਿਤੇ ਚੱਕੀ ਨਹੀਂ ਗਈ ਇਸ ਪਾਸੇ ਤੋਂ। ਰੇਤ ਦੇ ਵਿੱਚ ਮਿੱਟੀ ਮਿਕਸ ਆ ਤੇ ਕੋਈ ਰਸਤਾ ਵੀ ਨਹੀਂ ਹੈਗਾ ਇਸ ਪਾਸੋਂ ਰੇਤ ਲੈ ਕੇ ਜਾਣ ਵਾਸਤੇ। ਇਸ ਕਰਕੇ ਕਾਰ ਸੇਵਾ ਸਰਹਾਲੀ ਸਾਹਿਬ ਵੱਲੋਂ ਹੀ ਸੰਗਤਾਂ ਦੇ ਸਹਿਯੋਗ ਨਾਲ ਮੋਰਚਾ ਲੱਗਾ ਜੀ। ਸੋ ਮਹਾਂਪੁਰਖੀ ਜ਼ਮੀਨ ਪੱਧਰੀ ਕਰਾ ਰਹੇ ਆ। ਸੋ ਯੂਪੀ ਤੋਂ ਵੀ ਸੰਗਤਾਂ ਆਪਣੇ ਕੋਲ ਪਹੁੰਚੀਆਂ, ਡੀਜ਼ਲ ਦਾ ਸਹਿਯੋਗ ਬਹੁਤ ਯੂਪੀ ਦੀ ਸੰਗਤ ਨੇ ਦਿੱਤਾ। ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਗੁਰਨਾਮ ਸਿੰਘ ਜੀ ਉਹਨਾਂ ਦੇ ਸੇਵਾਦਾਰ ਪਹੁੰਚੇ ਆਏ। ਸੋ ਡੀਜ਼ਲ ਦੀ ਸੇਵਾ ਜਿਹੜੀ ਆ ਵੱਡੇ ਪੱਧਰ ਤੇ ਦੇ ਰਹੇ ਆ ਜੀ।
ਇਹ ਕੌਣ ਦੇ ਰਿਹਾ? ਮਹਾਂਪੁਰਸ਼ ਦੇ ਰਹੇ ਨੇ?
ਨਹੀਂ, ਸੰਗਤ ਜੀ ਯੂਪੀ ਤੋਂ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲੇ ਮਹਾਂਪੁਰਖ ਉਹਨਾਂ ਦੇ ਸੇਵਾਦਾਰ ਪਹੁੰਚੇ ਆ ਜੀ।
ਇੱਕ ਹੁਣ ਗੱਲ ਕਰੀਏ ਕਿੰਨੇ ਟਰੈਕਟਰ ਮੌਜੂਦ ਨੇ? ਇਹ ਟਰੈਕਟਰ ਤੁਹਾਡੇ ਨੇ, ਕਾਰ ਸੇਵਾ ਦੇ ਟਰੈਕਟਰ ਨੇ?
ਇਹ ਜੀ ਦਸ ਟਰੈਕਟਰ ਨੇ, ਸੋ ਨਗਰ ਦੇ ਵਿੱਚੋਂ ਹੀ ਆਪਾਂ ਨੂੰ ਮਿਲੇ ਨੇ ਸੇਵਾ ਦੇ ਵਾਸਤੇ। ਜਿਨ੍ਹਾਂ ਵੀਰਾਂ ਦੀਆਂ ਜ਼ਮੀਨਾਂ ਵਿੱਚ ਆਈਆਂ ਉਹਨਾਂ ਦੇ ਟਰੈਕਟਰ ਵੀ ਨਾਲ ਲੱਗੇ ਨੇ ਜੀ।
ਬਾਬਾ ਜੀ, ਤੁਹਾਡਾ ਇਸ ਬਾਰੇ ਕੀ ਕਹਿਣਾ, ਜਿਹੜੀਆਂ ਸੇਵਾਵਾਂ ਨਿਰੰਤਰ ਜਾਰੀ ਨੇ, ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪੱਧਰਾ ਕਰਕੇ ਦੇਵਾਂਗੇ ਜੀ ਇਹਨਾਂ ਨੂੰ, ਸਾਰਾ ਐਂ ਬਰਾਬਰ ਕਰਕੇ ਇਹਨਾਂ ਜਿਹੜੀਆਂ ਫਸਲਾਂ ਬੀਜ ਲੈਣ ਜੀ। ਇਹ ਮਹਾਂਪੁਰਸ਼ਾਂ ਵੱਲੋਂ ਸ਼੍ਰੀਮਾਨ ਸੰਤ ਬਾਬਾ ਭੋਲਾ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ, ਮੁੱਖ ਸੇਵਾਦਾਰ ਬਾਬਾ ਗੁਰਨਾਮ ਸਿੰਘ ਜੀ। ਵੱਧ ਤੋਂ ਵੱਧ ਜਿੰਨਾ ਸਾਡੇ ਕੋਲ ਸਹਿਯੋਗ ਦਿੱਤਾ ਗਿਆ ਅਸੀਂ ਦੇਵਾਂਗੇ ਜੀ। ਕਿਉਂ ਇੱਧਰ ਕੋਈ ਆਉਂਦਾ ਨਹੀਂ ਇਸ ਏਰੀਏ 'ਚ। ਇੱਧਰ ਇਹਨਾਂ ਨੇ ਵਿਚਾਰਿਆਂ ਨੇ ਮਿੰਨਤ ਤਰਲਾ ਕੀਤਾ, ਕਹਿੰਦੇ ਬਾਬਾ ਜੀ ਸਾਡੀ ਪੈਲੀ ਪੱਧਰੀ ਕਰਕੇ ਦਿਓ, ਤੇ ਅਸੀਂ ਇਹਨਾਂ ਨੂੰ ਆਖਿਆ ਕੋਈ ਨਹੀਂ ਕਰ ਦਿੰਦੇ ਆ ਜੀ, ਜਿੱਦਾਂ ਆਖੋ ਉੱਦਾਂ ਕਰ ਦਾਂਗੇ ਜੀ। ਇੱਧਰ ਇਹ ਏਰੀਏ 'ਚ ਕੋਈ ਆਉਂਦਾ ਹੀ ਨਹੀਂ ਆ ਜੀ। ਕਈਆਂ ਨੂੰ ਇਹਨਾਂ ਨੇ ਕਿਹਾ ਵੀ ਆ ਮੇਰੇ ਹਿਸਾਬ ਨਾਲ, ਕਿ ਨਹੀਂ ਕਿਹਾ? ਕਿਹਾ ਵੀ ਆ ਜੀ। ਤੇ ਚਲੋ ਇਹਨਾਂ ਦੇ ਵਿਚਾਰਿਆਂ ਦਾ ਬਣ ਜੂ, ਪਰ ਐਡੀ ਸਮਾਂ ਲੱਗਦਾ ਹੁੰਦਾ, ਹਰ ਇੱਕ ਚੀਜ਼ 'ਚ ਸਮਾਂ ਲੱਗਦਾ ਬਾਬਾ ਜੀ,
ਸਮਾਂ ਲੱਗਦਾ, ਪਰ ਵੇਖਿਆ ਜਾਵੇ ਤੇ ਜਿੱਥੋਂ ਅਸੀਂ ਵੀ ਆਏ ਉਹ ਰਾਸਤੇ ਥਾਣੀ, ਉਹ ਰਾਸਤਾ ਵੀ ਵੇਖਿਆ ਜਾਵੇ ਭਿਆਨਕ ਹੀ ਆ ਕਿ ਜੰਗਲ ਏਰੀਆ ਜਿਹਾ ਕਹਿ ਸਕਦੇ, ਉਹ ਜੰਗਲ ਲੰਘ ਕੇ ਆਉਣਾ ਪੈਂਦਾ, ਦੋ ਜੰਗਲ ਲੰਘ ਕੇ ਆਉਣਾ ਪੈਂਦਾ, ਮਤਲਬ
ਸਮਾਂ ਲੱਗਦਾ ਜੀ ਹਰ ਇੱਕ ਚੀਜ਼। ਉਹ ਤੇ ਜੰਗਲ ਆ ਸਾਰਾ ਕਿ ਹਾਂ, ਤੇ ਡਰ ਹੀ ਐਂ ਲੱਗਦਾ ਵੀ ਇੱਥੇ ਕੋਈ ਹੈ ਹੀ ਨਹੀਂ ਗੇ, ਤੇ ਹੋਵੇ ਫੇਰ ਹੀ ਆ। ਵਿਚਾਰੀਆਂ ਫਸਲਾਂ ਵੇਖੋ ਕਿੰਨਾ ਦੂਰ ਤੱਕ ਵਿਖਾ ਦਿਓ ਭਾਵੇਂ, ਇਹ ਤੇ ਮੇਰੇ ਹਿਸਾਬ ਨਾਲ ਸੌ ਕਿੱਲੇ ਦੇ ਲਾਗੇ ਬੰਨੇ ਹੋਊਗਾ ਜੀ।
ਸਮਾਂ ਲੱਗੂਗਾ ਕਾਫੀ।
ਸਮਾਂ ਲੱਗੂਗਾ ਜੀ। ਇਹਨਾਂ ਦੀ ਆਪਾਂ ਸੇਵਾ ਲਈ ਹੈ ਜਿੰਨੇ ਵੱਧ ਤੋਂ ਵੱਧ, ਗਾਂਹ ਫਿਰ ਵੇਖਾਂਗੇ ਇਹਨਾਂ ਦਾ ਕਰਕੇ, ਫਿਰ ਗਾਂਹ ਦੱਸਾਂਗੇ ਕੀ ਕਰਨਾ ਗਾਂਹ ਜੀ, ਜਿਹਦਾ ਨਾਲੋਂ ਨਾਲ ਸੇਵਾ ਚੱਲਦੀ ਰਹੂਗੀ ਜੀ।
ਹਾਂਜੀ ਭਾਜੀ, ਤੁਹਾਡਾ ਨਾਮ ਕੀ, ਕਿੱਥੋਂ ਆਏ ਤੁਸੀਂ ਸੇਵਾ ਕਰਨ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਭਲੋਇਲਾ ਜੀ, ਨਾਮ ਮੇਰਾ ਹਰਪ੍ਰੀਤ ਸਿੰਘ ਹੈ ਜੀ। ਅਸੀਂ ਇੱਥੇ ਮਹਾਂਪੁਰਖਾਂ ਨਾਲ ਸੰਤ ਬਾਬਾ ਘੋਲਾ ਸਿੰਘ ਜੀ ਨਾਲ ਸੇਵਾ ਕਰਨ ਆਏ ਹਾਂ ਜੀ।
ਸੇਵਾ ਕਰਨ ਆਏ ਹੋ, ਪੈਲੀਆਂ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ ਆਏ ਹੋ, ਜਿਹੜੇ ਇੱਥੋਂ ਦੇ ਵਸਨੀਕ ਨੇ, ਲੋਕ ਰਹਿੰਦੇ ਨੇ
ਹਾਂਜੀ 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 ਮਹਾਰਾਜ, ਇਹਨਾਂ ਦੇ ਨਾਲ ਇਹਨਾਂ ਨਾਲ ਜ਼ਮੀਨ ਪੱਧਰੀ ਕਰਕੇ ਇਹਨਾਂ ਦੀ ਕਣਕ ਬੀਜ ਕੇ ਫਿਰ ਜਾਵਾਂਗੇ।
ਉਹਨਾਂ ਦੇ ਨਾਲ। ਹੋਰ ਵੀ ਵਿਦੇਸ਼ਾਂ 'ਚ ਵੀ ਸੰਗਤਾਂ ਬੈਠੀਆਂ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ ਤੁਸੀਂ?
ਮੈਸੇਜ ਇਹ ਦੇਣਾ ਚਾਹੁੰਦੇ ਹਾਂ ਵੀ ਇਸ ਇਸ ਇਲਾਕੇ ਦੇ ਵਿੱਚ ਕੋਈ ਨਹੀਂ ਆਇਆ ਜੀ। ਵੱਧ ਚੜ੍ਹ ਕੇ ਸੰਗਤਾਂ ਆਉਣ, ਹਿੱਸਾ ਪਾਉਣ, ਇਹਨਾਂ ਨਾਲ ਡੀਜ਼ਲ ਦਾ ਸਹਿਯੋਗ ਪਾਉਣ, ਟਰੈਕਟਰ ਲਿਆਉਣ ਤੇ ਇਹਨਾਂ ਦੀ ਜ਼ਮੀਨ ਪੱਧਰੀ ਕਰਕੇ ਦੀ। ਲਗਭਗ ਇੱਥੇ ਸੌ ਏਕੜ ਜ਼ਮੀਨ ਹੈ ਜੀ।
ਜਿਹੜੀ ਪੱਧਰੀ ਕਰਨ ਡਏ ਆ ਜੀ। ਇਹਦੇ ਵਿੱਚ ਵੀਹ ਕਿੱਲੇ ਜ਼ਮੀਨ ਆ ਜਿਹਨੂੰ ਅਸੀਂ ਹੱਥ ਲਾਇਆ ਵਾ। ਅੱਗੇ ਵੀ ਜਿੰਨੀ ਵੀ ਸਾਨੂੰ ਸੇਵਾ ਮਿਲੀ ਗਈ ਅਸੀਂ ਕਰਾਂਗੇ ਜੀ। ਜਿਹੜੀ ਜਿਹੜੀ ਸੰਗਤ ਸਾਡੇ ਕੋਲ ਆਏਗੀ, ਅਸੀਂ ਉਹਨਾਂ ਦਾ ਸਹਿਯੋਗ ਦੇਵਾਂਗੇ ਜੀ।
ਕਿੱਥੋਂ ਆਏ ਹੋ ਇੱਥੇ ਸੇਵਾ ਕਰਨ ਵਾਸਤੇ, ਕਿ ਤੁਹਾਡੀ ਜ਼ਮੀਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਲਖੀਮਪੁਰ ਖੀਰੀ ਤੋਂ ਆਏ ਹਾਂ। ਸਾਰੇ ਨਗਰ ਨੇ ਉਗਰਾਹੀ ਇਕੱਠੀ ਕਰਕੇ ਦਿੱਤੀ ਸਾਨੂੰ, ਬਾਬੇ ਘੋਲਾ ਸਿੰਘ, ਬਾਬੇ ਗੁਰਨਾਮ ਸਿੰਘ ਦੇ। ਉਹਦੇ ਵਿੱਚ ਅਸੀਂ ਆਏ ਹਾਂ ਤੇਲ ਦਾ ਹਿੱਸਾ ਪਾਉਣ ਬਾਬਿਆਂ ਦੇ ਥਰੂ, ਤੇ ਪਹਿਲੋਂ ਵੀ ਆਏ ਹਾਂ ਲੰਗਰ ਵਰਤਾਉਣ ਤੇ ਹੁਣ ਵੀ ਆਏ ਹਾਂ। ਜਿੱਥੋਂ ਤੱਕ ਸਾਡਾ ਸਹਿਯੋਗ ਦਊਗੀ ਸੰਗਤ, ਉੱਥੋਂ ਤੱਕ ਸੇਵਾ ਕਰਾਂਗੇ ਵੀਰ ਜੀ।
ਕਿੰਨੇ ਦਿਨ ਤੋਂ ਤੁਸੀਂ ਆਏ ਹੈਗੇ?
ਵੀਰ ਜੀ, ਅਸੀਂ ਅੱਜ ਹੀ ਆਏ ਹਾਂ।
ਅੱਜ ਹੀ ਆਏ?
ਹਾਂਜੀ ਹਾਂਜੀ, ਪਹਿਲੋਂ ਲਾ ਗਏ ਹਾਂ ਦਸ ਕੁ ਦਿਨ ਹੀ।
ਅੱਜ ਆਏ। ਹੁਣ ਕਿੰਨੇ ਦਿਨ ਰਹੋਗੇ ਇੱਥੇ?
ਵੀਰ ਜੀ, ਰਵਾਂਗੇ ਜਿੰਨੇ ਦਿਨ ਬਾਬੇ ਆਰਡਰ ਨਾ ਦੇਣਗੇ ਜਾਣ ਤੋਂ, ਉਨੇ ਦਿਨ ਰਵਾਂਗੇ।
ਸੇਵਾ ਕਰਨ ਵਾਸਤੇ ਯੂਪੀ ਤੋਂ ਚੱਲ ਕੇ ਆਏ ਆ, ਕਿੰਨੇ ਕਿਲੋਮੀਟਰ ਬਣ ਜਾਂਦਾ?
ਵੀਰ ਜੀ, ਸਾਢੇ ਨੌ ਸੌ ਕਿਲੋਮੀਟਰ ਪੈ ਜਾਂਦਾ ਜੀ।
ਮਤਲਬ ਇੱਕ ਪੰਜਾਬ ਖਿੱਚ ਦਾ ਪ੍ਰਤੀਕ ਹੈਗਾ।
ਹਾਂਜੀ ਹਾਂਜੀ, ਖਿੱਚਦਾ ਪਤਾ।
ਉਹ ਤੁਸੀਂ ਉੱਥੇ ਦੇ ਰਹਿਣ ਵਾਲੇ ਹੋ ਕਿ ਵਸਨੀਕ ਹੋ ਕਿ ਇੱਧਰ ਦੇ ਜੀ?
ਨਹੀਂ ਵੀਰ ਜੀ, ਅਸੀਂ ਇੱਥੇ ਖੇਮ ਕਰਨ ਲੱਗੇ, ਘਰਿਆਲਾ ਪਿੰਡ ਪੈਂਦਾ, ਉੱਥੋਂ ਦੇ ਰਹਿਣ ਵਾਲੇ ਹਾਂ, ਪਰ ਜੇ ਗਏ ਯੂਪੀ ਚ ਸੰਨ ਗਿਆਰਾਂ ਚ।
ਤੁਹਾਡੀਆਂ ਵੀ ਜ਼ਮੀਨਾਂ ਯੂਪੀ ਚ ਹੋਣੀਆਂ।
ਹਾਂਜੀ ਹਾਂਜੀ ਵੀਰ
ਕੀ ਕਹਿਣਾ ਚਾਹੁੰਦੇ ਆ ਹੋਰ ਸੰਗਤਾਂ ਨੂੰ?
ਜੀ। ਜਿੰਨਾ ਸਹਿਯੋਗ ਦੇਣ ਸੰਗਤ ਵੱਧ ਤੋਂ ਵੱਧ, ਓਨਾ ਹੀ ਧੰਨਵਾਦ ਸੰਗਤ ਦਾ।
ਮੇਰੇ ਨਾਲ ਜ਼ਮੀਨ ਵਾਲੇ ਵੀਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਾਂਗੇ ਕਿਵੇਂ ਦਾ ਮਹਾਂਪੁਰਸ਼ਾਂ ਵੱਲੋਂ ਜਿਹੜਾ ਸਹਿਯੋਗ ਦਿੱਤਾ ਜਾ ਰਿਹਾ। ਕੀ ਨਾਮ ਵੀਰ ਜੀ ਆਪਣਾ?
ਚਰਨਜੀਤ ਸਿੰਘ।
ਚਰਨਜੀਤ ਜੀ, ਕਿੱਥੋਂ ਦੇ ਰਹਿਣ ਵਾਲੇ? ਇੱਕ ਵਾਰੀ ਕਲੀਅਰ ਕਰ ਦਿਓ ਕੈਮਰੇ ਦੇ ਸਾਹਮਣੇ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੀ ਜ਼ਮੀਨ ਹੈਗਾ, ਕਿਉਂਕਿ ਮਹਾਂਪੁਰਸ਼ਾਂ ਨੂੰ ਤੇ ਪਤਾ ਹੀ ਹੈ ਪਿੰਡਾਂ ਦੇ ਨਾਮ ਕਿਆ ਕੁਝ ਵੱਲ ਕਹਿ ਸਕਦੇ ਵਿਸਰ ਵੀ ਜਾਂਦੇ ਨੇ, ਉਹ ਕਲੀਅਰ ਕਰ ਦਿਓ।
ਹਾਂਜੀ, ਆਪਣਾ ਪਿੰਡ ਆ ਜੀ ਗੁਰਚੱਕ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਇਹ ਜ਼ਮੀਨ ਆਪਣੀ ਆ ਰਾਵੀ ਤੋਂ ਪਾਰਲੇ ਬੰਨੇ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ ਉਹਨਾਂ ਦਾ ਜਿਹੜੇ ਆਏ ਇੱਥੇ, ਕਿਉਂਕਿ ਸੰਗਤ ਬਹੁਤ ਆ ਰਹੀ ਹੈ ਕੋਲੋਂ ਪਰਲੇ ਬੰਨੇ, ਪਿੰਡ ਵਾਲੇ ਬੰਨੇ ਉਧਰ ਸਾਰੇ ਸੇਵਾ ਚੱਲ ਰਹੀ ਹੈ। ਚਲੋ ਖਾਲਸਾ ਐਡ ਵਾਲੇ ਗਏ, ਪਰ ਇੱਧਰ ਆਪਾਂ ਬੜੇ ਜਾਣਿਆਂ ਨੂੰ ਕਿਹਾ, ਕੋਈ ਨਹੀਂ ਆਇਆ। ਇਹ ਬਾਬਾ ਜੀ ਹੁਣ ਆ ਗਏ, ਸਾਡੀ ਬਾਂਹ ਫੜੀ।
ਵੇਖੀਏ ਤੇ ਜੰਗਲ ਜਿਹਾ ਪੈ ਜਾਂਦਾ, ਤਦ ਨਹੀਂ ਆਉਂਦੇ ਹੋਣੇ।
ਹਾਂਜੀ ਹਾਂਜੀ, ਬਾਬਾ ਵੇਖ ਕੇ ਮੁੜ ਜਾਂਦੇ ਨੇ ਕਿ। ਹਾਂਜੀ ਹਾਂਜੀ, ਇਹ ਬਾਬਾ ਜੀ ਹੁਣਾਂ ਦਾ ਇੱਕ ਦਿਨ ਬੇਨਤੀ ਕੀਤੀ, ਆਏ ਆ, ਚਲੋ ਬਹੁਤ ਵੱਡਾ ਸਹਿਯੋਗ ਇਹਨਾਂ ਕੀਤਾ, ਇਹਨਾਂ ਦੇ ਆਸਰੇ ਨਾਲ ਚੱਲਣ ਡਿਆ ਕੰਮ ਸਾਰਾ। ਹਾਂਜੀ,
ਕੀ ਕਹਿੰਦੇ ਬਾਰਡਰ ਏਰੀਆ ਕਿੰਨਾ ਕੁ ਦੂਰ ਹੈ ਜਿਹੜੇ ਜ਼ੀਰੋ ਲਾਈਨ ਆ ਉਹ ਤੋਂ ਹਟਵਾ ਕੇ ਪਿੱਛੇ ਰਹਿ ਜਾਂਦਾ, ਕਿੰਨਾ ਕੁ ਰਾਵੀ ਕਿੰਨਾ ਕੁ ਹਟਵਾ, ਇਹ ਕਲੀਅਰ ਦੱਸਿਓ।
ਬਾਰਡਰ ਲਾਈਨ ਇੱਥੋਂ ਹੋਣੀ ਕੋ ਪੰਜ ਛੇ ਕਿਲੋਮੀਟਰ। ਹਾਂਜੀ,
ਤੇ ਰਾਵੀ ਦਰਿਆ ਦਾ ਕਿੱਥੇ ਕੁ ਚੱਲਦਾ? ਉਹ
ਰਾਵੀ ਦਰਿਆ ਉਹ ਚੱਲ ਪਿਆ ਜੇ ਪਰਲੇ ਬੰਨੇ।
ਸਾਹਮਣੇ ਚੱਲਦਾ,
ਹਾਂਜੀ ਹਾਂਜੀ, ਸਾਹਮਣੇ।
ਸਭ ਆਓ ਇੱਧਰ।
ਹਾਂਜੀ ਹਾਂਜੀ,
ਸਾਹਮਣੇ ਚੱਲਦਾ। ਕੀ ਕੀ ਕਹਿਣਾ ਚਾਹੁੰਦੇ ਹੋਰ ਜਿਹੜੇ ਵੀਰ ਭਰਾ ਨੇ ਆਪਣੇ ਹੈਗੇ ਨੇ ਵਿਦੇਸ਼ਾਂ 'ਚ ਬੈਠੇ ਹੈਗੇ ਨੇ, ਕੀ ਅਪੀਲ ਕਰਨੀ ਚਾਹੁੰਦੇ ਆ ਤੁਸੀਂ ਸੰਗਤਾਂ ਨੂੰ?
ਅਪੀਲ ਇਹੋ ਹੀ ਆ ਕਿ ਸੰਗਤ ਨੂੰ ਵੀ ਵੱਧ ਚੜ੍ਹ ਕੇ ਸਾਥ ਦਿਓ ਬਾਬਾ ਜੀ ਹੁਣਾਂ ਦਾ, ਉਹ ਸਾਡਾ ਸਹਿਯੋਗ ਕਰ ਰਹੇ ਆ ਤੇ ਚਲੋ ਸਾਡੀ ਜ਼ਮੀਨ ਪੱਧਰ ਹੋ ਜੇ ਰਹੀ, ਵੀ ਆਪਣੀ ਫਸਲ ਬੀਜ ਸਕੀਏ। ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਜੀ ਸ- ਸਰਦਾਰ ਜਗਮੋਹਨ ਸਿੰਘ, ਸਰਪੰਚ ਪਿੰਡ ਮੇਘਾ ਜੀ, ਇੱਥੇ ਧਰਮਕੋਟ ਦੀ ਬੈਕ ਸਾਈਡ ਤੇ ਪਿੰਡ ਹੈ ਮੇਰਾ ਜੀ। ਮੇਰੀ ਵੀ ਥੋੜ੍ਹੀ ਜਿਹੀ ਜ਼ਮੀਨ ਹੈ ਜੀ ਇੱਥੇ। ਪਹਿਲੀ ਗੱਲ ਤੇ ਮੈਂ ਸਭ ਤੋਂ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਕਰਦਾ ਤੇ ਸਭ ਤੋਂ ਪਹਿਲਾਂ ਬਾਬਾ ਜੀ ਦਾ, ਜਿਨ੍ਹਾਂ ਨੇ ਸੇਵਾ ਲਈ ਆ, ਮੈਂ ਉਹਨਾਂ ਦਾ ਨ- ਰਿਣੀ ਆ, ਮੈਂ ਉਹਨਾਂ ਦਾ ਜੋ ਵੀ ਆ ਧੰਨਵਾਦ ਕਰਦਾ ਜੀ। ਤੇ ਹਾਂਜੀ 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 ਅਸੀਂ ਤਰਲਾ ਮਿੰਨਤ ਕੀਤੀ ਆ ਜੀ, ਬੜਿਆਂ ਦੇ ਅਗਾੜੀ ਕੀਤੀ ਆ, ਪਰ ਕਿਸੇ ਨੇ ਸੁਣੀ ਨਹੀਂ।
ਜਿਨ੍ਹਾਂ ਨੇ ਤੁਹਾਡੀ ਸੁਣੀ ਆ, ਤੁਸੀਂ ਬੇਨਤੀ ਕੀਤੀ ਬਾਬਾ ਜੀ ਉਹਨਾਂ ਨੂੰ?
ਇਹਨਾਂ ਬਾਬਾ ਜੀ ਜੋ ਰੇਸ਼ਮ ਸਿੰਘ ਨੇ, ਇਹ ਆਏ ਨੇ ਤੇ ਇਹਨਾਂ ਨੇ ਸਾਡੀ ਸੁਣੀ ਆ ਜੀ। ਸਾਨੂੰ ਡੀਜ਼ਲ ਖਰਚਾ ਦਿੱਤਾ, ਨਾਲ ਟਰੈਕਟਰ ਦਿੱਤਾ ਜੀ।
ਉਹਨਾਂ ਨੇ ਸਾਡੀ ਬਾਂਹ ਫੜੀ ਆ ਕੇ,
ਰੋਜ਼ ਡੀਜ਼ਲ ਲੈ ਕੇ ਆਉਂਦੇ ਪੰਜਾਹ ਹਜ਼ਾਰ ਦਾ, ਸੱਠ ਹਜ਼ਾਰ ਦਾ ਲੰਗਰ ਪਾਣੀ ਲੈ ਕੇ ਆਉਂਦੇ ਆ ਜੀ।
ਲੰਗਰ ਪਾਣੀ ਸਾਰੀ ਇਹ ਕਰਨ ਦੇ ਸਾਰਾ।
ਮਤਲਬ ਲੰਗਰ ਪ੍ਰਸ਼ਾਦੇ ਦਾ ਵੀ ਪ੍ਰਬੰਧ ਪੂਰਾ ਹੈਗਾ ਜੀ।
ਹਾਂਜੀ, ਸਾਰਾ
ਕਿਸੇ ਚੀਜ਼ ਦੀ ਕਮੀ ਨਹੀਂ ਇਹਨਾਂ ਦੀ ਬਾਬਾ ਜੀ ਵੱਲੋਂ ਸਾਨੂੰ।
ਹਰ ਇੱਕ ਚੀਜ਼ ਮਿਲ
ਸਾਡੇ ਤਾਂ ਹੁਣ ਪੱਲੇ ਕੁਛ ਨਹੀਂ ਹੈਗਾ, ਅਸੀਂ ਤਾਂ ਫਸਲ ਸਾਰੀ ਗਵਾ ਬੈਠੇ ਹਾਂ। ਤੇ ਬਾਕੀ ਬਾਬਾ ਜੀ ਦੇ ਸੇਵਾ ਕਰਨ ਤਨ ਮਨ ਦੇ ਨਾਲ, ਅਸੀਂ ਜੋ ਜਿੰਨੇ ਕੁ ਜੋਗੇ ਅਸੀਂ ਬਾਬਾ ਜੀ ਦੇ ਨਾਲ ਆ।
ਪਰ ਹੁਣ ਤੁਹਾਨੂੰ ਚਿਹਰੇ ਤੇ ਖੁਸ਼ੀ ਵੀ ਹੈ ਜੇ ਮਹਾਂਪੁਰਸ਼ ਆਏ ਆ ਤੇ ਕਹਿ ਕਹਿ ਸਕਦੇ ਖੁਸ਼ ਅੰਦਰੋਂ ਭਾਵਕ ਵੀ ਜੇ ਵੇਖੀਏ ਕਿ ਉਦਾਂ ਕੋਈ ਆਸ ਹੈਗੀ ਸੀ?
ਮੈਂ ਕਿਹਾ ਜੀ ਉੱਦਾਂ ਕਿਸੇ ਵੱਲੋਂ ਵੀ ਨਾ, ਸਰਕਾਰ ਵੱਲੋਂ ਨਾ ਕਿਸੇ ਵੱਲੋਂ ਵੀ ਸਾਨੂੰ ਨਹੀਂ, ਬਾਬਾ ਜੀ ਦਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਐਡੀ ਮਦਦ ਦਿੱਤੀ ਆ।
ਇੰਨੇ ਔਖੇ ਸਮੇਂ ਸਾਡੀ ਬਾਂਹ ਫੜੀ ਆਣ ਕੇ।
ਤੇ ਅਸੀਂ ਇਹਨਾਂ ਦਾ ਹੁਣ ਵੀ ਦੋ ਤਿੰਨ ਵਾਰਾਂ ਪਾਣੀ, ਅੱਜ ਵੀ ਮੈਸੇਜ ਆਇਆ ਵੀ ਪਾਣੀ ਛੱਡਣਾ।
ਮੈਸੇਜ ਆਇਆ ਕਿ ਛੱਡਣ ਲੱਗੇ ਪੈਂਤੀ ਹਜ਼ਾਰ ਦੇ ਕਿਊਸੀ, ਤੇ ਕੀ ਕਹਿ ਸਕਦੇ ਹੋ? ਕੋਈ ਚਿੰਤਾ ਚਿੰਤਾ ਬਣੀ ਹੈ ਕਿ ਕਿਵੇਂ ਵੇਖਦੇ ਹੋ
ਇਸ ਇਸ ਵੇਲੇ ਜੀ ਅਸੀਂ ਬਿਲਕੁਲ ਰਾਵੀ ਦਰਿਆ ਦੇ ਲਾਗੇ ਆ। ਤੁਸੀਂ ਕੈਮਰਾ ਘੁਮਾ ਕੇ ਵੇਖ ਵੀ ਸਕਦੇ, ਦਿਖਾ ਵੀ ਸਕਦੇ ਜੇ ਦੁਨੀਆ ਨੂੰ ਵੀ ਕਿਤਨਾ ਕਿੰਨਾ ਪਾਣੀ ਆ। ਤੇ ਪਾਣੀ ਦੇ ਵਿੱਚ ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਯੂਪੀ ਤੋਂ ਵੀ ਸੰਗਤਾਂ ਆਈਆਂ ਨੇ, ਸਾਰਿਆਂ ਦਾ ਅਸੀਂ ਤਾਂ ਹਾਂਜੀ।
ਹੌਸਲਾ ਦਿੰਦੇ ਨੇ ਵੀ ਡਟੇ ਰਹੋ।
ਕਿ ਕਿੰਨਾ ਕੁ ਹੌਸਲਾ ਦਿੰਦੇ ਨੇ?
ਬਾਬਾ ਜੀ ਸਾਨੂੰ ਬੜਾ ਹੌਸਲਾ ਦਿੰਦੇ ਨੇ। ਪਾਣੀ ਦਾ ਵੀ ਬੜਾ ਮੈਸੇਜ ਆ ਰਿਹਾ ਏ ਵੀ ਅੱਜ ਪਾਣੀ ਜਿਹੜਾ ਉਹ ਬੜਾ ਛੱਡਿਆ ਜਾਏਗਾ। ਸਾਨੂੰ ਬਾਬਾ ਜੀ ਦਾ ਬੜਾ ਸਾਥ ਸੀ। ਉਹ ਕਹਿੰਦੇ ਵੀ ਤੁਸੀਂ ਫਿਕਰ ਨਾ ਕਰੋ, ਪਾਣੀ ਆਵੇ ਜਾਂ ਨਾ ਆਵੇ, ਅਸੀਂ ਤੁਹਾਡੇ ਨਾਲ ਪੂਰੇ ਡਟੇ ਆ। ਸਾਡੀ ਉਹਨਾਂ ਨੇ ਬਾਂਹ ਫੜੀ ਆ ਆਣ ਕੇ, ਸਾਨੂੰ ਦੁੱਧ ਤੱਕ ਇੱਥੇ ਬਾਬਾ ਜੀ ਪਹੁੰਚਾ ਰਹੇ। ਹਰ ਇੱਕ ਚੀਜ਼ ਦੀ, ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਆ ਰਹੀ। ਪੈਲੀ ਵੀ ਸਾਡੀ ਪੱਧਰੀ ਹੋ ਰਹੀ ਆ। ਡੀਜ਼ਲ ਪਿੱਛੇ ਡਰੰਮਾਂ ਦੇ ਡਰੰਮ ਵੀ ਬਾਬਾ ਜੀ ਲੈ ਕੇ ਆ ਰਹੇ ਨੇ। ਅਸੀਂ ਇਹਨਾਂ ਦਾ ਬੜਾ ਧੰਨਵਾਦੀ ਕਰਦੇ ਹਾਂ। ਦੋ ਜੰਗਲ ਪੈਂਦੇ ਨੇ, ਉੱਥੋਂ ਪੁਲ ਤੋਂ ਰਸਤੇ ਸਾਰੇ ਟੁੱਟੇ ਨੇ। ਜਿਹੜੀ ਵੀ ਐਡ ਆਉਂਦੀ ਆ ਉੱਥੋਂ ਵੇਖ ਕੇ ਮੁੜ ਜਾਂਦੀ ਆ, ਅੱਗੇ ਜੰਗਲ ਵੱਲ ਨੂੰ ਕੋਈ ਮੂੰਹ ਨਹੀਂ ਕਰਦਾ। ਇਹ ਬਾਬਾ ਜੀ ਹੋਣਾ ਨੇ ਆਣ ਕੇ ਦੋ ਜੰਗਲ ਲੰਘ ਕੇ ਇੱਥੇ ਸਾਡਾ ਆਣ ਕੇ ਬਾਂਹ ਫੜੀ ਆ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦੀ ਕਰਦੇ ਆ। ਚਿਹਰੇ ਤੇ ਖੁਸ਼ੀ ਲਿਆਉਣ ਵਾਲੇ ਬਾਬਾ ਜੀ ਸਾਡੇ ਨੇ।
ਵੇਖਿਆ ਜਾਵੇ ਤਾਂ ਅਸੀਂ ਵੀ ਗੱਡੀ ਜਿਹੜੀ ਹੈ ਪੰਜ ਕਿਲੋਮੀਟਰ ਕਹਿ ਦਈਏ ਪਿੱਛੇ ਲਾ ਕੇ ਆਏ, ਕਿਉਂਕਿ ਰਾਸਤਾ ਵੇਖੀਏ ਤੇ ਡੇਂਜਰ ਆ, ਪਰ ਬੜੀ ਇੱਕ ਕਹਿ ਸਕਦੇ ਮਹਾਂਪੁਰਸ਼ਾਂ ਦਾ
ਹਾਂਜੀ,
ਬਹੁਤ ਬਹੁਤ।
ਬੜਾ ਵੱਡਾ ਹੌਸਲਾ ਹੈ ਇਹ ਮਹਾਂਪੁਰਸ਼ਾਂ ਦਾ,
ਹੌਸਲਾ ਹੈਗਾ ਕਿ ਜਿਹੜਾ ਉਦਮ ਕਰਕੇ ਇੱਥੇ ਪਹੁੰਚੇ ਨੇ।
ਹਾਂਜੀ,
ਬੜਾ ਉਦਮ ਕਰਕੇ ਤੇ ਬੜਾ ਵੱਡਾ ਹੌਸਲਾ ਜੇ ਬਾਬਾ ਜੀ ਹੋਣਾ ਦਾ। ਅਸੀਂ ਤੇ ਆਪਣਾ ਦਿਲ ਜਿਹੜਾ ਬਿਲਕੁਲ ਛੱਡ ਗਏ ਆ ਵੀ ਕਣਕ ਦੀ ਆਸ ਨਹੀਂ ਸੀ ਹੈਗੀ, ਝੋਨੇ ਮਾਰੇ ਗਏ ਆ।
ਸਾਨੂੰ ਤੇ ਆਸ ਨਹੀਂ ਵੀ ਕਣਕ ਬੀਜੀ ਜਾਊਗੀ ਕਿ ਨਹੀਂ ਐਰਕਾ।
ਹੁਣ ਆਸ ਹੈਗੀ ਆ।
ਹੁਣ ਤੇ ਸਾਨੂੰ ਪੂਰੀ ਕਣਕ ਤੱਕ ਬਾਬਾ ਜੀ ਹੋਣਾ ਕਿਹਾ ਵੀ ਤੁਹਾਨੂੰ ਬੀਜ ਕੇ ਸਭ ਕੁਝ ਦਾਂਗੇ, ਪੂਰਾ ਯਕੀਨ ਹੈ ਸਾਨੂੰ ਬਾਬਾ ਜੀ ਹੋਣਾ ਦਾ।
ਨਹੀਂ ਨਹੀਂ, ਹੁਣ ਤਾਂ ਕੋਈ ਆਸ ਨਹੀਂ।
ਇੱਕ ਸਰਕਾਰ ਨੇ ਮੈਸੇਜ ਛੱਡਿਆ ਸੀ ਮੇਰੇ ਖੇਤ ਮੇਰੀ ਰੇਤ, ਉਹ ਕੋਈ ਆਇਆ ਤੁਹਾਡੇ ਸਾਹਮਣੇ ਕੋਈ ਅਜੇ ਤੱਕ?
ਉਹ ਕੋਈ ਨਹੀਂ ਜੀ, ਉਹ ਮੈਸੇਜ ਬੈਠਿਆਂ ਕੋਈ ਵੀ ਛੱਡ ਸਕਦਾ। ਕੋਈ ਤੁਸੀਂ ਇੱਥੋਂ ਦੱਸੋ ਵੀ ਤੁਹਾਡੀ ਤੁਸੀਂ ਪੰਜ ਕਿਲੋਮੀਟਰ ਇੱਥੇ ਤੁਰ ਕੇ ਆਏ ਜੀ, ਇੱਥੋਂ ਅਸੀਂ ਰੇਤਾ ਕਿੱਦਾਂ ਕੱਢ ਕੇ ਲੈ ਜਾਂਗੇ?
ਰੇਤ ਕਿੱਦਾਂ ਨਿਕਲਣੀ? ਸਰਕਾਰ ਨੇ ਟਾਈਮ ਤੈਅ ਕੀਤਾ, ਜਿੰਨਾ ਚਿਰ ਨੂੰ ਰਸਤਾ ਬਣਨਾ ਵਾ ਓਨਾ ਚਿਰ ਨੂੰ ਟਾਈਮ ਮੁੱਕ ਜਾਣਾ ਤੇ ਰੇਤ ਕਿੱਥੋਂ ਨਿਕਲਣੀ?
ਇੱਕ ਮਹੀਨੇ ਦਾ ਉਹਨਾਂ ਨੇ ਟਾਈਮ ਦਿੱਤਾ, ਇੱਕ ਮਹੀਨੇ ਦੇ ਵਿੱਚ ਇੱਥੇ ਅਸੀਂ ਰੇਤਾਂ ਕਿੱਦਾਂ ਕੱਢਾਂਗੇ ਤੁਸੀਂ ਆਪ ਦੱਸੋ। ਇੱਕ ਮਹੀਨੇ ਦਾ ਪ੍ਰੋਜੈਕਟ ਹੈਗਾ ਜਿਹੜਾ।
ਜੇ ਤੁਸੀਂ ਵੇਖ ਸਕਦੇ ਜੇ, ਜੇ ਇੱਕ ਮਹੀਨੇ ਦਾ ਪ੍ਰੋਜੈਕਟ ਹੈਗਾ ਤੇ ਫੇਰ ਦੱਸੋ, ਇੱਥੇ ਸੌ ਕਿੱਲਾ ਜ਼ਮੀਨ ਆ, ਸਾਰੇ ਰੇਤਾਂ ਹੀ ਰੇਤਾਂ ਪੈ ਗਈ ਆ, ਕਿਤੇ ਚਾਰ ਫੁੱਟ ਆ, ਕਿਤੇ ਪੰਜ ਫੁੱਟ ਆ, ਪਰ ਅਗਲੇ ਪਾਸੇ ਰਸਤਾ ਨਹੀਂ ਹੈਗਾ। ਰਾਵੀ ਨੇ ਉਹ ਪੁੱਲ ਲਾਗੋਂ ਵੀ ਸੜਕ ਤੋੜਤੀ, ਪਿੱਛੇ ਵੀ ਬੰਨ ਧੁੱਸੀਆਂ ਸਾਰੇ ਤੋੜਤੀਆਂ ਨੇ। ਇੱਕ ਮਹੀਨੇ ਦੇ ਵਿੱਚ ਤੁਸੀਂ ਦੱਸੋ ਅਸੀਂ ਰੇਤਾਂ ਕੱਢ ਸਕਦੇ? ਇਹਦੇ ਬਾਬਾ ਜੀ ਹੋਣਾਂ ਦਾ ਬੜਾ ਵੱਡਾ ਦਿਲ ਆ ਤੇ ਹੌਸਲਾ ਏ, ਜਿਨ੍ਹਾਂ ਨੇ ਸਾਨੂੰ ਇੱਥੇ ਆਣ ਕੇ ਰਾਵੀ ਦੇ ਕੰਢੇ ਲਾਗੇ ਆਣ ਕੇ ਪੈਲੀਆਂ ਪੱਧਰੀਆਂ ਕਰਕੇ ਜਿਹੜੀ ਰੇਤਾਂ ਉੱਤੋਂ ਹਟਾ ਕੇ ਕੰਢੇ ਲਾਗੇ ਸੁੱਟੀ ਜਾਣ ਡੇ ਨੇ, ਤੇ ਅਸੀਂ ਜਿਹੜੀਆਂ ਇਹ ਸਾਨੂੰ ਆਸ ਹੋ ਗਈ ਆ ਵੀ ਅਸੀਂ ਹੁਣ ਕਣਕ ਬੀਜ ਸਕਦੇ ਹਾਂ।
ਤੁਸੀਂ ਤਾਂ ਰੂਟੀਨ ਚ ਆਉਂਦੇ ਆ, ਹੁਣ ਜੰਗਲ ਚ ਮੰਗਲ ਵੀ ਲੱਗ ਗਏ ਨੇ।
ਹਾਂਜੀ ਹਾਂਜੀ ਅਸੀਂ ਤੇ ਇੱਥੋਂ ਦੇ ਰਹਿਣ ਵਾਲੇ ਆ, ਸਾਨੂੰ ਤੇ ਨਹੀਂ ਕੋਈ ਵੀ ਡਰ ਗਾ, ਪਰ ਸਾਡੇ ਨਾਲੋਂ ਵੀ ਵੱਡਾ ਬਾਬਾ ਜੀ ਦਾ ਹੌਸਲਾ ਜਿਹੜੇ ਜੰਗਲ ਲੰਘ ਕੇ ਆਏ ਨੇ। ਬੜੀ ਬੜੀ ਦੂਰੋਂ ਵੀਰ ਭਰਾ ਯੂਪੀ ਤੋਂ ਆਏ ਨੇ, ਅਸੀਂ ਇਹਨਾਂ ਦੇ ਬੜਾ ਦਿਲੋਂ ਧੰਨਵਾਦੀ ਆ ਵੀ ਜਿਨ੍ਹਾਂ ਨੇ ਆਣ ਕੇ ਸਾਡਾ ਸਾਥ ਦੇ ਰਹੇ ਨੇ।
ਅਹ ਮੇਰੇ ਨਾਲ ਹੋਰ ਵੀ ਵੀਰ ਮੌਜੂਦ ਨੇ। ਵੇਖਿਆ ਜਾਵੇ ਤੇ ਵੀਰ ਕਾਫੀ ਸੇਵਾਵਾਂ ਕਰਦੇ, ਬਾਬਾ ਜੀ ਦੇ ਬੋਰਡ ਲਾ ਰਹੇ ਸੀ ਰਾਸਤੇ ਦੇ ਵਿੱਚ, ਮੈਂ ਰੁਕ ਕੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਕਿ ਤੁਸੀਂ ਮਹਾਂਪੁਰਸ਼ਾਂ ਦੇ, ਕਹਿੰਦੇ ਕਿ ਇਹ ਮਹਾਂਪੁਰਸ਼ ਜਿਹੜੇ ਨੇ ਸੰਤ ਬਾਬਾ ਤਾਰਾ ਸਿੰਘ ਜਿਹੜੇ ਸੱਚਖੰਡ ਵਾਸੀ ਨੇ, ਸੰਤ ਬਾਬਾ ਘੋਲਾ ਸਿੰਘ ਜੀ ਮੌਜੂਦਾ ਗੱਦੀ ਨਸ਼ੀਨ ਨੇ, ਮੁੱਖ ਸੇਵਾਦਾਰ ਬਾਬਾ ਗੁਰਨਾਮ ਸਿੰਘ ਯੂਪੀ ਵਾਲੇ ਲਖੀਮਪੁਰ, ਉਹਨਾਂ ਵੱਲੋਂ ਜਿਹੜੇ ਉਹਨਾਂ ਦੇ ਬੋਰਡ ਲਾਏ ਜਾ ਰਹੇ ਸੀ ਕਿ ਜਿਹੜੀ ਸੰਗਤਾਂ ਜਿਹੜੀਆਂ ਸੇਵਾਵਾਂ ਕਰਨੀਆਂ ਚਾਹੁੰਦੀਆਂ ਕਿ ਬਾਬਾ ਬਾਬਾ ਜੀ ਹੁਣਾਂ ਤੱਕ ਪਹੁੰਚਣਾ ਚਾਹੁੰਦੀਆਂ, ਉਹ ਬੋਰਡਾਂ ਦੀ ਡਾਇਰੈਕਸ਼ਨ ਦੇ ਉੱਤੇ ਜਿਹੜਾ ਕਿ ਉੱਥੇ ਪਹੁੰਚ ਜਾਵਣ, ਕਿਉਂਕਿ ਰਾਸਤਾ ਜੇ ਵੇਖਿਆ ਬਹੁਤ ਡੇਂਜਰ ਰਾਸਤਾ ਕਹਿ ਸਕਦੇ ਹਾਂ, ਖਰਾਬ ਵੀ ਕਹਿ ਸਕਦੇ ਹਾਂ, ਵਹਿਣ ਜਿਹੜਾ ਪਾਣੀ ਦਾ ਵਗਿਆ ਹੋਇਆ ਆ, ਰੋਡ ਰੁੜੇ ਹੋਏ ਨੇ, ਬੱਜਰ ਪਿਆ ਆ। ਪਰ ਵੀਰ ਨਾਲ ਅਸੀਂ ਸੰਪਰਕ ਕਰਕੇ ਇਹ ਲੋਕੇਸ਼ਨ ਤੇ ਪਹੁੰਚੇ ਹਾਂ। ਵੀਰ ਦਾ ਵੀ ਧੰਨਵਾਦ ਵੀ ਕਰਦੇ ਹਾਂ। ਵੀਰ ਜੀ ਕੀ ਨਾਮ?
ਮੇਰਾ ਨਾਮ ਸੁਖਬੀਰ ਸਿੰਘ ਹੈ।
ਸੁਖਬੀਰ ਸਿੰਘ ਜੀ, ਅਹ ਤੁਹਾਡੇ ਵੀ ਇਹ ਖੇਤ ਨੇ ਕਿ ਸੇਵਾਵਾਂ ਕਰਨ ਦੇ?
ਹਾਂਜੀ ਹਾਂਜੀ। ਨਹੀਂ ਨਹੀਂ, ਖੇਤ ਹੈ ਸਾਡੇ ਵੀ, ਪਿੰਡ ਗੁਰਚੱਕ ਹੈ। ਤੇ ਹਾਂਜੀ, ਗੁਰਚੱਕ।
ਪਿੰਡ ਗੁਰਚੱਕ।
ਹਾਂਜੀ,
ਕਿੰਨੀ ਜ਼ਮੀਨ ਹੈ ਤੁਹਾਡੀ ਇੱਥੇ?
ਇੱਥੇ ਵੀਹ ਕਿੱਲੇ ਜ਼ਮੀਨ।
ਵੀਹ ਕਿੱਲੇ।
ਹਾਂਜੀ ਹਾਂਜੀ।
ਹੁਣ ਬਾਬਾ ਜੀ ਹੁਣੀ ਆਏ ਆ, ਜਿੱਦਾਂ ਤੁਸੀਂ ਦੱਸਿਆ ਸਾਨੂੰ ਰਾਸਤੇ 'ਚ, ਕਿੰਨਾ ਕੁ ਖੁਸ਼ੀ ਕਹਿ ਸਕਦੇ ਆ ਦਿਲੋਂ?
ਬਾਬਾ ਜੀ ਦਾ ਧੰਨਵਾਦ ਹੈ ਜੀ, ਜਿਹੜੇ ਆ ਗਏ, ਸਾਡੀ ਬਾਂਹ ਫੜ ਲਈ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਕੀ ਬਣ ਰਿਹਾ ਪਿੱਛੇ, ਤੁਸੀਂ ਵੇਖ ਹੀ ਲਿਆ ਸਾਰਾ ਆਪਣਾ ਪਿੱਛੇ, ਸਾਰੇ ਹੀ ਮਤਲਬ ਰੇਤ ਹੀ ਰੇਤ ਹੋ ਗਈ ਹੈ। ਨਾ ਸਾਡੇ ਕੋਲ ਚੁੱਕੀ ਜਾਣੀ ਤੇ ਨਾ ਅਸੀਂ ਚੁੱਕ ਹੀ ਸਕਣੇ ਹਾਂ। ਤੇ ਬਾਬਾ ਜੀ ਨੂੰ ਆਖਿਆ ਵੀ ਰੇਤ ਵੀ ਜੇ ਚੁੱਕ ਸਕਦੇ ਤੇ ਬਾਬੇ ਕਹਿੰਦੇ ਨਹੀਂ, ਇੱਥੇ ਹੀ ਆਪਾਂ
ਬਾਬਾ ਜੀ ਹੁਣ ਅੱਗੋਂ ਜਵਾਬ ਇਹ ਦਿੱਤਾ ਸੀ ਵੀ ਰੇਤਾਂ ਸਾਨੂੰ ਕੋਈ ਲਾਲਚ ਵੀ ਨਹੀਂ ਆ ਰੇਤਾਂ।
ਖਿਲਾਰ ਕੇ ਜਾਵਾਂਗੇ ਇੱਥੇ ਹੀ। ਤੇ ਚਲੋ ਬਾਕੀ ਹੁਣ ਡੇ ਸੇਵਾ ਕਰਨ, ਵੀਰ ਆਏ, ਯੂਪੀਓਂ ਵੀ ਆਏ ਆ ਸਾਰੇ, ਸਾਰੇ ਸੰਯੋਗ ਨਾਲ ਹੀ ਹੋਣਾ ਕੰਮ ਇਹ। ਡੇ ਕਰਨ ਹੀ, ਚਲੋ ਮੋਰਚਾ ਫਤਿਹ ਕਰਾਂਗੇ।
ਇਹ ਸਨ ਪਿੰਡ ਵਾਸੀ, ਹੋਰ ਸੰਪਰਦਾਵਾਂ ਦੇ ਮੁੱਖ ਸੇਵਾਦਾਰ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਰਾਵੀ ਦਰਿਆ ਦਾ ਜਿਹੜਾ ਪਿਛਲਾ ਦ੍ਰਿਸ਼ ਆ ਉਹ ਦਿਖਾਇਆ ਜਾਵੇ। ਨਜ਼ਦੀਕ, ਬਿਲਕੁਲ ਨਜ਼ਦੀਕ ਕਹਿ ਸਕਦੇ ਹਾਂ, ਕੋਈ ਜ਼ਿਆਦਾ ਦੂਰੀ ਤੇ ਨਹੀਂ, ਸੌ ਮੀਟਰ ਦੀ ਦੂਰੀ ਤੇ ਸਾਹਮਣੇ ਰਾਵੀ ਦਰਿਆ ਵਗਦਾ ਨਜ਼ਰ ਆ ਰਿਹਾ। ਰੇਤ ਪੰਜ ਪੰਜ ਫੁੱਟ, ਦਸ ਦਸ ਫੁੱਟ ਦੇ ਕਰੀਬ ਜਿਹੜੀ ਰੇਤ ਦੇ ਨਾਲ ਪੈਲੀਆਂ ਢੱਕੀਆਂ ਹੋਈਆਂ ਨੇ। ਇੱਕ ਸੋਲਰ ਵੀ ਲੱਗਾ, ਤਸਵੀਰਾਂ ਸਾਂਝੀਆਂ ਕਰੀਏ, ਸੋਲਰ ਨੂੰ ਵੀ ਆਪਣੀ ਲਪੇਟ ਵਿੱਚ ਲਿਆ ਹੈਗਾ। ਅਗਲੀਆਂ ਤਸਵੀਰਾਂ ਤੁਹਾਡੇ ਨਾਲ ਜਲਦੀ ਅਸੀਂ ਸਾਂਝੀਆਂ ਕਰਦੇ ਰਵਾਂਗੇ। ਡੇਰਾ ਬਾਬਾ ਨਾਨਕ ਤੋਂ ਬਲਰਾਜ ਸਿੰਘ।